ਸਟੇਜ ਸਿੰਗਰ ਆਰਤੀ ਅਨਮੋਲ ਨੇ ਗੇ ਗਰੁੱਪ ਮੈਂਬਰ ਹਨੀ ਸ਼ੇਰਗਿੱਲ ਤੋਂ ਲੈ ਕੇ ਜਾਗਰਣ ਵਾਲੇ ਗਾਇਕ ਮਾਸਟਰ ਸਲੀਮ ਅਤੇ ਫਿਰੋਜ਼ ਖਾਨ ਦੇ ਅਣਸੁਣੇ ਰਾਜ਼ਾਂ ਦਾ ਕੀਤਾ ਖੁਲਾਸਾ।
ਤਸਲੀਮ ਹੈ। ਇਹ ਹੋਣੀ ਚਾਹੀਦੀ ਆ, ਪਰ ਇਹ ਮੀਟ ਵੀ ਖਾਂਦੇ ਆ।
ਸਟੇਜ ਸਿੰਗਰ ਆਰਤੀ ਅਨਮੋਲ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਕਿ ਮਾਸਟਰ ਸਲੀਮ ਅਤੇ ਫਿਰੋਜ਼ ਖਾਨ ਵਰਗੇ ਮਸ਼ਹੂਰ ਗਾਇਕ ਧਾਰਮਿਕ ਜਾਗਰਣਾਂ ਦੇ ਨਾਂ ਤੇ ਪੈਸੇ ਖਾਂਦੇ ਹਨ। ਇਹ ਗਾਇਕ ਇੱਕ ਸਟੇਜ ਸ਼ੋਅ ਕਰਨ ਦਾ 10-10 ਲੱਖ ਰੁਪਈਆ ਲੈ ਲੈਂਦੇ ਹਨ। ਇੰਨਾ ਹੀ ਨਹੀਂ, ਇਹ ਲੋਕ ਮੀਟ ਖਾ ਕੇ ਅਤੇ ਸ਼ਰਾਬਾਂ ਪੀ ਕੇ ਸਟੇਜ ਤੇ ਚੜ੍ਹ ਜਾਂਦੇ ਹਨ। ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ। ਹਾਲਾਂਕਿ ਸਾਨੂੰ ਇਹ ਜਾਣਕਾਰੀ ਮਿਲੀ ਹੈ, ਫਿਰੋਜ਼ ਖਾਨ ਸ਼ਾਕਾਹਾਰੀ ਹੈ, ਨਾ ਤਾਂ ਉਹ ਮੀਟ ਖਾਂਦੇ ਹਨ ਅਤੇ ਨਾ ਹੀ ਅੰਡੇ। ਆਰਤੀ ਅਨਮੋਲ ਨੇ ਕਿਹਾ ਕਿ ਜੇਕਰ ਇਹਨਾਂ ਨੂੰ ਕੋਈ ਇਹ ਸਭ ਚੀਜ਼ਾਂ ਤੋਂ ਰੋਕਦਾ ਹੈ ਤਾਂ ਇਹ ਅੱਗੋਂ ਕਹਿੰਦੇ ਹਨ, ਜਿਹੜਾ ਖਵੱਈਆ ਉਹੀ ਗਵੱਈਆ। ਇਹ ਲੋਕ ਉਂਝ ਤਾਂ ਧਾਰਮਿਕ ਜਾਗਰਣ ਕਰਦੇ ਹਨ ਤੇ ਇਹੀ ਲੋਕ ਸਭ ਤੋਂ ਵੱਧ ਵਿਆਹ ਕਰਾਉਂਦੇ ਹਨ। ਸੱਚੇ ਬਣਨ ਵਾਲੇ ਇਹ ਲੋਕ ਖੌਰੇ ਕਿੰਨੀਆਂ ਕੁੜੀਆਂ ਦੇ ਦਿਲ ਨੂੰ ਠੇਸ ਪਹੁੰਚਾਉਂਦੇ ਹਨ। ਸਟੇਜ ਸਿੰਗਰ ਆਰਤੀ ਅਨਮੋਲ ਨੇ ਗੇ ਗਰੁੱਪ ਦਾ ਕੀਤਾ ਰੱਜ ਕੇ ਵਿਰੋਧ, ਜਿਸ ਨੂੰ LGBTQ group ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਸਟੇਜ ਸਿੰਗਰ ਆਰਤੀ ਅਨਮੋਲ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਕਿ ਜਿਸ ਤਰ੍ਹਾਂ ਮਾਂ-ਬਾਪ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਂਦੇ ਹਨ, ਉਸੇ ਤਰ੍ਹਾਂ ਸਾਨੂੰ ਵੀ LGBTQ group ਤੋਂ ਆਪਣੇ ਬੱਚਿਆਂ ਨੂੰ ਬਚਾਉਣਾ ਪਵੇਗਾ। ਉਹਨਾਂ ਨੇ ਕਿਹਾ ਕਿ ਆਪਣੀ ਹਵਸ ਅਤੇ ਗਰੀਬੀ ਨੂੰ ਦੂਰ ਕਰਨ ਲਈ ਪੰਜਾਬ ਦੇ ਕੁਝ ਲੜਕੇ ਇਸ ਗਰੁੱਪ ਦਾ ਮੈਂਬਰ ਬਣ ਰਹੇ ਹਨ, ਜੋ ਕਿ ਠੀਕ ਨਹੀਂ ਹੈ। ਇੰਨਾ ਹੀ ਨਹੀਂ, ਮਾਂ-ਬਾਪ ਵੀ ਆਪਣੇ ਬੱਚਿਆਂ ਦੇ ਇਸ ਵਰਤਾਓ ਕਰਕੇ ਕਸੂਰਵਾਰ ਹਨ। ਸਟੇਜ ਸਿੰਗਰ ਆਰਤੀ ਅਨਮੋਲ ਨੇ ਮਾਸਟਰ ਸਲੀਮ ਅਤੇ ਫਿਰੋਜ਼ ਖਾਨ ਨੂੰ ਲੈ ਕੇ ਜੋ ਕੁਝ ਵੀ ਕਿਹਾ ਹੈ, ਤੁਹਾਨੂੰ ਕੀ ਲੱਗਦਾ ਹੈ ਇਹ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ? ਤੁਸੀਂ ਆਪਣਾ ਸੁਝਾਅ ਕਮੈਂਟ ਬਾਕਸ ਵਿੱਚ ਦਿਓ ਤੇ ਇਸ ਚੈਨਲ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਲੋਕੀ ਇਸ ਬਾਰੇ ਜਾਗਰੂਕ ਹੋ ਸਕਣ।